ਅੱਜ ਅ, ਤੁਸੀਂ ਦੇਖ ਰਹੇ ਹੋ ਵੀ ਭੜੋਲੀ ਦੇ ਕੋਲ ਰੇਲਵੇ ਅ, ਕ੍ਰਾਸਿੰਗ ਦੇ ਖੱਬੇ ਪਾਸੇ ਅ, ਗੁਰੂ ਨਾਨਕ ਬਗੀਚੀ ਦਾ ਜਿਹੜਾ ਉਹ ਇੱਥੇ ਅੱਜ ਉਦਘਾਟਨ ਕੀਤਾ ਗਿਆ। ਸੋ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੰਜ ਸੌ ਪੰਜਾਹਵੇਂ ਜਨਮ ਦਿਨ ਨੂੰ ਸਮਰਪਿਤ ਅਸੀਂ ਜਿਹੜਾ ਅ, ਗੁਰੂ ਨਾਨਕ ਬਗੀਚੀ ਦਾ ਇੱਥੇ ਅੱਜ ਆਰੰਭ ਕੀਤਾ। ਸੋ ਇਹਦੇ ਲਈ ਅ, ਲਗਭਗ ਸਾਢੇ ਪੰਜ ਸੌ ਬੂਟਾ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਅ, ਇਹਨੂੰ ਇੱਥੇ ਲਾਇਆ ਗਿਆ ਜੀ, ਪਲਾਂਟੇਸ਼ਨ ਕੀਤੀ ਗਈ ਹੈ। ਜਨਰਲੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਸ ਤਰ੍ਹਾਂ ਵਾਤਾਵਰਨ ਨੂੰ ਲੈ ਕੇ ਹਮੇਸ਼ਾ ਹੀ ਉਹ ਅ, ਲੋਕਾਂ ਨੂੰ ਅਪੀਲ ਵੀ ਕਰਦੇ ਆ ਤੇ ਅ, ਲਗਾਤਾਰ ਪੰਜਾਬ ਦੇ ਅੰਦਰ ਫੋਰੈਸਟ ਡਿਪਾਰਟਮੈਂਟ ਵੱਲੋਂ ਇਸ ਸਾਲ ਤਿੰਨ ਕਰੋੜ ਬੂਟੇ ਲਾਉਣ ਦਾ ਜਿਹੜਾ ਉਹ ਟੀਚਾ ਮਿੱਥਿਆ ਗਿਆ ਸੀ ਔਰ ਲਗਭਗ ਅ, ਅੱਜ ਤੱਕ ਅੱਸੀ ਫੀਸਦੀ ਕੰਮ ਜਿਹੜਾ ਉਹ ਪੂਰਾ ਕਰ ਲਿਆ ਗਿਆ ਪਲਾਂਟੇਸ਼ਨ ਦਾ। ਸੋ ਅੱਜ ਅ, ਮੇਰੇ ਨਾਲ ਅ, ਤਿਵਾੜੀ ਜੀ ਜਿਹੜੇ ਸਾਡੇ ਕੰਜ਼ਰਵੇਟਰ ਨੇ ਅ, ਸਾਡੇ ਹਿੱਲ ਸਟੇਸ਼ਨ ਦੇ, ਔਰ ਡੀਐਫਓ ਧਰਮਵੀਰ ਜੀ ਦੇ ਨਾਲ ਸਾਰੀ ਉਹਨਾਂ ਦੀ ਫੋਰੈਸਟ ਦੇ ਸਾਡੇ ਗਾਰਡ, ਸਾਰੀ ਸਾਡੀ ਟੀਮ। ਔਰ ਇਹ ਖਾਸ ਕਰਕੇ ਜਿਹੜੀ ਇਹ ਬਗੀਚੀ ਲੱਗੀ ਆ, ਇਸ ਪਲਾਂਟੇਸ਼ਨ ਨੂੰ ਕਰਨ ਤੋਂ ਪਹਿਲਾਂ ਇੱਕ ਮੀਟਰ ਮਿੱਟੀ ਇੱਥੋਂ ਪੁੱਟ ਕੇ ਅ, ਉਹਦੇ ਮਿੱਟੀ ਦੇ ਅੰਦਰ ਫਿਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹ ਜੀਵਕ ਤੱਤ ਨੇ, ਅ, ਗੋਹਾ ਮਿਲਾਇਆ ਗਿਆ, ਤੂੜੀ ਮਿਲਾਈ ਗਈ ਹੈ। ਸੋ ਇਹਨੂੰ ਅ, ਅ, ਮਤਲਬ ਜਿਹੜਾ ਨਵੀਂ ਟੈਕਨੀਕ ਦੇ ਨਾਲ ਤਾਂ ਜੋ ਜਿਹੜਾ ਬੂਟਾ ਹੈ ਉਹ ਲਗਾਤਾਰ ਸਟੇਬਲ ਰਵੇ, ਉਹਨੂੰ ਖੁਰਾਕ ਮਿਲਦੀ ਰਵੇ ਔਰ ਉਹਦੀ ਪਰਵਰਿਸ਼ ਅੱਛੇ ਢੰਗ ਨਾਲ ਹੋਵੇ। ਸੋ ਬਕਾਇਦਾ ਇਹਦੇ ਆਲੇ ਦੁਆਲੇ ਤਾਰ ਲਾ ਕੇ ਵੀ ਵੀ ਇਹਨੂੰ ਅਵਾਰਾ ਪਸ਼ੂਆਂ ਤੋਂ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਸੋ ਇਹ ਅੱਜ ਇੱਥੇ ਲਾਈ ਗਈ ਹੈ। ਸੋ ਅਸੀਂ ਸਭ ਨੇ ਅ, ਜਿਹੜਾ ਹੈ ਉਹ ਪਲਾਂਟੇਸ਼ਨ ਵੱਧ ਤੋਂ ਵੱਧ ਕਰਨੀ ਹੈ ਤਾਂ ਜੋ ਪੰਜਾਬ ਨੂੰ ਅ, ਜਿਹੜਾ ਹੈ ਉਹ ਹਰਿਆ ਭਰਿਆ ਬਣਾਉਣ ਦੇ ਲਈ ਜਿਹੜਾ ਟੀਚਾ ਸਰਕਾਰ ਦਾ ਉਹ ਪੂਰਾ ਕੀਤਾ ਜਾ ਸਕੇ। ਸੋ ਇਸ ਕਿਸਮ ਦੀਆਂ ਅ, ਨਾਨਕ ਬਗੀਚੀਆਂ ਪੰਜਾਬ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਉਹ ਵੱਖ-ਵੱਖ ਜ਼ਿਲ੍ਹਿਆਂ 'ਚ ਅ, ਪੰਜਾਬ ਦੇ ਅ, ਜਿਹੜੀਆਂ ਉਹ ਬਣਾਈਆਂ ਗਈਆਂ ਨੇ ਤੇ ਗਾਂਹ ਵੀ ਅ, ਬਣਾਉਣ ਦੇ ਟਾਰਗੇਟ ਮਿੱਥੇ ਗਏ ਆ। ਸੋ ਅੱਜ ਉਹਦੇ ਵਿੱਚ ਇੱਕ ਜਿਹੜੀ ਆ ਇਹ ਗੁਰੂ ਨਾਨਕ ਬਗੀਚੀ ਦਾ ਅੱਜ ਇੱਥੇ ਅਸੀਂ ਉਦਘਾਟਨ ਕੀਤਾ।